ਅਸਲਾਮੁਆਲੇਕਮ ਜੀ ਫੁੱਲਾਂ ਲੋ ਕੀ ਹਾਲ ਕਿਦਾਂ ਸਾਰੇ ਵੀਰ ਭਰਾ ਤੇ ਮੈਂ ਤੁਹਾਡਾ ਵੀਰ ਨਦੀਮ ਪੱਟੀ ਦੇਖੋ ਜੀ ਆਏ ਸਾਡੇ ਮੇਰਾ ਵਸਦਾ ਰਵੇ ਪੰਜਾਬ ਤੇ ਇਹ ਭਾਈ ਨੇ ਸਾਡੇ ਮਣਿਆਲਾ ਵਾ ਤੁਹਾਨੂੰ ਪਤਾ ਮਣਿਆਲਾ ਸਾਡਾ ਜੰਨਤ ਵਰਗਾ ਪਿੰਡ ਤੇ ਇਹ ਦੇਖੋ ਸਾਡੇ ਮਣਿਆਲੇ ਦਾ ਟੈਲੈਂਟ ਜੀ तकरीबन ਜੀ ਮਾਸ਼ਾਅੱਲਾ ਛੋਟੇ ਬੱਚੇ ਤਿਆਰ ਹੁੰਦੇ ਨੇ ਤੇ ਇਹ ਦੇਖੋ ਜੀ ਇਸ ਮਣੀਆਰੇ ਸਟੇਡੀਅਮ ਦੇ ਵਿੱਚ ਨਾ ਅੱਜ ਮੇਰਾ ਦਿਲ ਕੀਤਾ ਕਿ ਯਾਰ ਬੱਚੇ ਟ੍ਰੇਨਿੰਗ ਕਰਨ ਦੇ ਸੀ ਤੇ ਮੈਂ ਇਹਨਾਂ ਦੀ ਵੀਡੀਓ ਜਿਹੜੀ ਨਾ ਉਹ ਤੁਹਾਡੇ ਨਾਲ ਸ਼ੇਅਰ ਕਰਾਂ ਵੀਡੀਓ ਬਣਾਵਾ ਤੇ ਇਹਨਾਂ ਦੇ ਕੋਲ ਮੈਂ ਖੜਾ ਹੋਇਆ ਸੁਬਾ ਸੁਬ ਤੇ ਅਲhamdulillah ਜੀ ਅੱਜ ਬੜਾ ਮਜ਼ਾ ਆ ਰਿਹਾ ਇਹਨਾਂ ਦੇ ਤੁਸੀਂ ਵੀ ਗੇਮ ਵੇਖੋ ਤੇ ਮੈਂ ਆਪਣੇ ਭਰਾਵਾਂ ਨੂੰ ਦੱਸਦਾ ਜਾਵਾਂ ਕਿ ਇਹਦੇ ਵਿੱਚ ਬਹੁਤ ਸਾਰੇ ਬੱਚੇ ਇਦਾਂ ਦੇ ਨੇ ਕਿ ਜਿਨ੍ਹਾਂ ਦੇ ਵੱਡੇ-ਵਡੇਰੇ ਜਿਹੜੇ ਨੇ ਉਹ ਪਹਿਲਵਾਨੇ ਕਰਦੇ ਰਹੇ ਜਿੱਦਾਂ ਕਿ ਸਾਡੇ ਪਿੰਡ ਦਾ ਤਾਰਕ ਪਹਿਲਵਾਨ ਸੀ ਇਹ ਜਿਹੜਾ ਅਲਹਮਦੁੱਲਾ ਜੀ ਰਹਿਮਾਨੀ ਬਰਾਦਰੀ ਦਾ ਨੇ ਤਾਰਕ ਪਹਿਲਵਾਨ ਜੀ ਉਹਦਾ ਇੱਕ ਸਿੰਧ ਹਿੰਦ ਸਿੰਧ ਦੇ ਵਿੱਚ ਮੇਰਾ ਵੀਰੋ ਨਾਂ ਸੀਗਾ ਕਬੱਡੀ ਦੇ ਵਿੱਚ ਇੱਕ ਇਹ ਦੇਖੋ ਇਹ ਲੜਕਾ ਜਿਹੜਾ ਇਹ ਸੁਨਿਆਰਿਆਂ ਦਾ ਘੁੱਦਰ ਸੁਨਿਆਰੇ ਤੁਸੀਂ ਹਰ ਬੰਦਾ ਜਾਣਦਾ ਆ ਉਹ ਕੁਦਰ ਸੁਨਿਆਰੇ ਨੂੰ ਜੀ ਇਹ ਉਹਨਾਂ ਦੀ ਫੈਮਲੀ ਦੇ ਵਿੱਚੋਂ ਆ ਤੇ ਉਹ ਆਂਦੇ ਹਮੇਸ਼ਾ ਆਂਦੇ ਵੀ ਬੋਰਡ ਦੀ ਜਗ੍ਹਾ ਤੇ ਬੋਰਡ ਹੀ ਉਗਦਾ ਆ ਤੇ ਇਹ ਬੱਚੇ ਦੇਖੋ ਜੀ ਇਹ ਮੇਰੇ ਆਉਣ ਵਾਲੇ ਵਕਤ ਦਾ ਜਿਹੜਾ ਨਾ ਇਹ ਸਰਮਾਇਆ ਆ ਤੇ ਮਾਸ਼ਾਅੱਲਾ ਜੀ ਤੁਸੀਂ ਦੁਆ ਕਰੋ ਇਹਨਾਂ ਦੀ ਅੱਲਾ ਪਾਕ ਹਯਾਤੀ ਕਰੇ ਨਾਲੇ ਮੇਰੇ ਵੀਰੋ ਤੋਂ ਭਰਾਵੋ ਸ਼ੇਅਰ ਕਰੋ ਵੰਦੇ ਜਾਓ ਸ਼ੌਕ ਕਰੋ ਕਿਦਾਂ ਦੇਖੋ ਵੇਖੋ ਜੀ ਮਾਸੂਮ ਬੱਚੇ ਜੀ ਮਾਸ਼ਾਅੱਲਾ ਦੇਖੋ ਕਿੱਡਾ ਸੋਨਾ ਖੇਡਣ ਦਾ ਹੈ ਤੇ ਕਿੱਡੀ ਸੋਹਣੀ ਟ੍ਰੇਨਿੰਗ ਕਰੰਦੇ ਨੇ ਤੇ ਇਹ ਖੇਡ ਹੀ ਆ ਜਿਹੜੀ ਭਾਈ ਨਾ ਬਹੁਤ ਸਾਰੀਆਂ ਗੱਲਾਂ ਤੋਂ ਬਚਾਉਂਦੀ ਹੈ ਜਿੱਦਾਂ ਕਿ ਹੁਣ ਤੁਹਾਨੂੰ ਪਤਾ ਅੱਜ ਕੱਲ ਦੇ ਵਿੱਚ ਨਸ਼ਾ ਜਿਹੜਾ ਆ ਉਹ ਆਮ ਹੋਇਆ ਪਿਆ ਹੈ ਤੇ ਅੱਲਾ ਪਾਕ ਇਹਨਾਂ ਨੂੰ ਇਹਨਾਂ ਚੀਜ਼ਾਂ ਤੋਂ ਦੂਰ ਰੱਖੇ ਤੇ ਦੂਰ ਰੱਖਣ ਲਈ ਸਿਰਫ ਇੱਕ ਗੇਮ ਹੀ ਆ ਜੀ ਤੇ ਇਹ ਸ਼ਾਮ ਨੂੰ ਟ੍ਰੇਨਿੰਗ ਕਰਦੇ ਨੇ ਸ਼ੇਅਰ ਕਰੋ ਜੀ એ મે અપને સાથમાં આવ્યો છે. ઉંદરની લાઈન પર આવી ગયા છે. આયા. કપ્ટો કપાય છે. સાલા. આયા. આ

ਇਹ ਜਰਾ ਘੇਰ ਨੀ ਤੇ। ਖਲਾਬ ਅਲਗ ਬਸ ਐ ਘੋੜ। ਘੋੜ ਬਚਿਆ। ਬਸ। ਸੱਡ ਸੱਡ ਦੇ ਛੱਡ। ਇੱਥੇ ਲਾਓ ਸੱਟ। ਹੋ ਨੀ ਕੀ ਰਾਵ ਐਸ। ਸਭਾ ਜਾ ਵਾ ਇਤਨੀ ਜਣੇ ਨੇ। ਚਲੋ। ਪੂਰੇ ਟਕਾ ਗਿਆ ਹੁੰਦਾ। ਉਹ ਦਮ ਨਾ। ਤਾਂ ਅੱਗੇ ਤਾਂ ਤੇਰੇ ਲੱਗੇ ਟੱਕ। ਦੇਹ। ਮੋਸਰਾ ਗਿਆ। ਲੈਣਾ ਪੈ sama <trio> ਬੈਦੂ ਕਦਾਂ ਬੜਾ ਇੱਧਰ ਆ ਇੱਧਰ ਸਮਾੜੇ ਲੋਗਾਂ ਦੇ ਰੁਕੋ ਸ਼ਾਬਾ ਇੱਧਰ ਆ ਇੱਧਰ ਆ ਆਇਆ ਸੌਟ ਕਰੇ ਹੁੰਦਾ ਨਾ ਮਾਰ ਡਾਂਡ ਨਾ ਕੋਈ ਨੈਰ ਨਹੀਂ ਹੋਣ ਡਿਆ ਸ਼ਾਬਾ ਸ਼ਾਬਾ ਗੱਡ ਸ਼ਾਬਾ ਥੱਕ ਗਈ ਥੱਕ ਗਈ ਇੱਥੇ ਉਹ ਗੱਡ ਬੱਚਿਆ ਬਾ ਛੱਡ ਦੇ ਠੀਕ ਆ ਆ ਜਾ ਬਿੱਲੀ ਓਏ ਅਗੇ ਨਾ ਇਹ ਹੱਦਾਂ ਢੇਰਿਆਂ ਤੱਕ ਘੇਰਾ ਨੇ ਅਗੇ ਨਾ ਅੱਗੇ ਰਾਗੇ ਆਜ ਮੰਗੀ ਲੱਗੇ ਪਤਾ ਕੈਂਚੀ ਸਿੱਧੀ ਕਰ ਮੰਗੀ ਆਜ ਕੈਂਚੀ ਸਿੱਧੀ ਕਰ ਇਹ ਨਾ ਛੱਡੀ ਰੋਡ ਦੇ ਦੀ ਕੋਣੀ ਜੀ ਮਰੋੜ ਤੇ ਹਾਏ ਰੋਕ ਤੇ ਟੇਕੇ ਲੈ ਲੈ ਜੀ ਟੇਕੇ ਲੈ ਲੈ ਜੀ ਆਜ਼ਾਦੇ ਦਾ ਚੰਗਾ ਫਸਿਆ ਅੱਜ ਹੋਰ ਖੋਲ ਖਿਲਾ ਕੇ ਖਿਲਾ ਕੇ ਤੋੜ ਲ ਤੋ ਲਾ ਕੇ ਥਲੇ ਪਾਲਾ ਜੋ ਪਕਾ ਹੈ ਨਾ ਥੋੜਾ ਜਿਹਾ ਉਹ ਤੋ ਲਾ ਕੇ ਥਲੇ ਕੰਜੀ ਪਾਲਾ ਤੋ ਕੰਜੀ ਉੱਪਰ ਆਏਗਾ ਤੋੜ ਲੋ ਇਹਨ ਥੋੜਾ ਜਿਹਾ ਸਜੀ ਕੰਨੀ ਤੋੜ ਲੋ ਮੰਗੀ ਵਾਲੀ ਕੰਨੀ ਤੋੜ ਲੋ ਤੋੜਾਂਗੇ ਸ਼ਰਦੀ ਬਾਵਾ ਆਲਾ ਮਾਹ ਲੰਦਾ ਰਿਜ਼ਲਟ ਬੜਾ ਜ਼ਬਰਦਸਤ ਹੈ ਇੱਥੇ ਆਓ ਤੁਸੀਂ ਫਸਣਾ ਆ ਜਾਓ ਆ ਜਾਓ ਦੁਨੀਆ ਦੀ ਸਿਰਫ ਨਾ ਦੇਖੀ ਦੇਖੀ ਅਸਰ ਅੱਗੇ ਅਸਰ ਅੱਗੇ ਟੁੱਟ ਅੱਗੇ ਰਹੀਏ ਆਪੇ ਚੱਪਦੇਗਾ ਵੇਖਣ ਦੇ ਮਰ ਗਿਆ

आ गए आ गए ऊपर के टिकट और थे ओए ओबा चल पीछे ओ इधर ओ इधर आ जा इधर भराई तो नहीं भरा कनी रख रख ਠੀਕ ਆ ਆ ਜਾ ਰੱਖ ਆਸਲਾਮੁਅਲੈਕਮ ਜੀ ਕੀ ਹਾਲ ਭਾਈ ਕਿਦਾਂ ਸਾਰੇ ਵੀਰ ਭਰਾ ਮੈਂ ਤੁਹਾਡਾ ਵੀਰ ਨਦੀਮ ਪੱਟੀ ਤੇ ਮੇਰਾ ਵਸਦਾ ਰਵੇ ਪੰਜਾਬ ਲੋ ਜੀ ਆ ਮੇਰੇ ਪੰਜਾਬੀ ਵੀਰੋ ਮੇਰੇ ਵੀਰ ਤੇ ਮੇਰੇ ਭਰਾ ਇਹ ਮੇਰੇ ਬਣਿਆਲੇ ਦੀ ਸ਼ਾਨ ਤੇ ਮੇਰੇ ਬਣਿਆਲੇ ਦੀ ਟੀਮ ਹੈ ਜੀ ਇਹ ਬੱਚੇ ਜਿਹੜੇ ਨੇ ਮਾਸ਼ਾਅੱਲਾ ਤਿਆਰ ਹੁੰਦੇ ਨੇ ਕਬੱਡੀ ਦੇ ਵਿੱਚ ਜੀ ਤੇ ਮੈਂ ਅੱਜ ਇਹਨਾਂ ਨਾਲ ਐਵੇਂ ਮੁਖਸਰ ਜੀ ਛੋਟੀ ਜੀ ਬਸ ਗੱਲਬਾਤ ਕਰਾਂਗਾ ਟ੍ਰੇਨਿੰਗ ਵੀ ਤੁਹਾਨੂੰ ਇਹਨਾਂ ਦੀ ਦਿਖਾਵਾਂਗਾ ਸਾਰੀ ਇਨਸ਼ਾਅੱਲਾ YouTube ਤੇ ਜਿਹੜੇ ਨਾਲ ਮੇਰੇ ਨਾਲ ਜੁੜੇ ਹੋਏ ਆ ਵੀਰ ਭਰਾ ਮੇਰੇ ਜਿਹੜੇ ਚੜ੍ਹਦੇ ਪੰਜਾਬ ਤੋਂ ਮੇਰੇ ਨਾਲ ਜੁੜੇ ਹੋਏ ਨੇ ਨਾ ਮੇਰੇ ਵੀਰ ਉਹਨਾਂ ਨੂੰ ਮੈਂ ਦੱਸਣਾ ਆ ਕਿ ਇਹ ਮੇਰੇ ਪੰਜਾਬ ਦੇ ਮੇਰੇ ਪਿੰਡ ਦੇ ਜਿਹੜੇ ਨੇ ਨਾ ਬੱਚੇ ਜਿਹੜੇ ਜਵਾਨ ਹੁੰਦੇ ਨੇ ਮਾਸ਼ਾਅੱਲਾ ਇਹਨਾਂ ਦੀ ਕਬੱਡੀ ਤੁਹਾਨੂੰ ਮੈਂ ਮਖਾਵਾਗਾ ਇਨਸ਼ਾਅੱਲਾ ਤੇ ਟ੍ਰੇਨਿੰਗ ਕਰਦੇ ਆ ਕਬੱਡੀ ਕੋ ਮੈਚ ਮੂਚ ਨਹੀਂਗਾ ਟ੍ਰੇਨਿੰਗ ਕਰਦੇ ਆ ਜੀ ਤੇ ਮੇਰੇ ਨਾਲ ਜੁੜੇ ਹੋਏ ਮੇਰੇ ਵੀਰ ਮੈਂ ਇਹਨਾਂ ਨਾਲ ਥੋੜ ਥੋੜੀ ਥੋੜੀ ਗੱਲਬਾਤ ਕਰਾਂਗੇ ਕਿਉਂਕਿ ਟਾਈਮ ਕੋਈ ਨਹੀਂਗਾ ਆਪਣੇ ਕੋਲ ਨਾ ਅਫਤਾਰੀ ਦਾ ਟਾਈਮ ਹੋ ਗਿਆ ਤੇ ਅਸਲਾਮੁਅਲਿਕੁਮ ਭਾਈ ਜੀ ਕਿਦਾਂ ਭਾਈ ਸਾਰੇ ਵੀਰ ਮੇਰੇ ਭਰਾਠੀ ਜੀ ਮਲਕ ਸਾਹਿਬ ਆਪਾ ਕਿੱਦਾਂ ਟ੍ਰੇਨਿੰਗ ਕਰਾਉਂਦੇ ਆ ਬੱਚਿਆਂ ਨੂੰ ਹਾਂਜੀ ਬਿਲਕੁਲ ਭਾਈ ਨਾਲ ਟ੍ਰੇਨਿੰਗ ਕਰਨਾ ਨਾਲ ਕਿੰਨਾ ਕੁ ਟਾਈਮ ਹੋਇਆ ਤੁਹਾਨੂੰ ਮਾਸ਼ਾਅੱਲਾ ਜੀ ਜਦੋਂ ਅੰਦਰਾ ਸ਼ੁਰੂ ਹੋਇਆ ਤੇਲੀ ਟਾਈਮ ਕੱਟ ਗਏ ਨੇ ਨੈਸ਼ਨਲ ਹੀ ਸਾਡੀ ਅੱਛਾ ਜੀ ਕਾਗੋਵਾਰ ਦੀ ਉਹ ਜਿੱਤ ਕੈਂ ਬੋਲਡ ਹੋਏ ਆਪਣਾ ਨਾਮ ਤੇ ਦੱਸੋ ਇਹਨਾਂ ਨੂੰ ਹਵੈਸ ਅਲੀ ਮੇਰਾ ਨਾਮ ਜੀ ਠੀਕ ਹੋ ਗਿਆ ਮਾਸ਼ਾਅੱਲਾ ਜੀ ਭਾਈ ਹੋਰਾਂ ਦੀ ਆਫਸਰ ਮੈਂ ਆਪਣੇ ਵੈਸ ਭਾਈ ਦੇ ਵਾਰਦਾ ਦੀ ਟੀਮ ਦੇ ਪਲੇਅਰ ਨੇ ਰਸੇ ਦੇ ਮਾਸ਼ਾਅੱਲਾ ਇੱਕ ਮਿੰਟ ਤੁਹਾਨੂੰ ਦਿਖਾਉਣਾ ਤੁਸੀਂ ਆਪ ਦੱਸਣਾ ਚਾਹੋ ਚਲੋ ਮੈਂ ਦੱਸਦਾ ਸਲਾਮ ਅਲੈਕੁਮ ਭਾਈ ਕੀ ਨਾਮ ਭਾਈ ਆਪਣਾ ਮਰ ਮੇਰਾ ਨਾਮ ਉਮਰ ਨਾਮ ਭਾਈ ਤੇ ਕਿਦਾਂ ਟ੍ਰੇਨਿੰਗ ਹੋ ਗਈ ਮਾਸ਼ਾਅੱਲਾ ਜੀ ਬੜਾ ਮਜ਼ਾ ਆਇਆ ਰੋਜ਼ਾ ਰੱਖਿਆ ਸਾਰੇ ਭਰਾਵਾਂ ਦਾ ਵਾਹ ਜੀ ਵਾਹ ਦੇਖੋ ਜੀ ਚੜ੍ਹਦੇ ਪੰਜਾਬ ਵਾਲੇ ਮੇਰੇ ਵੀਰ ਜੀ ਰੋਜ਼ਾ ਵੀ ਮਾਸ਼ਾਅੱਲਾ ਸਾਰੇ ਵੀਰਾਂ ਦਾ ਤੇ ਦੇਖੋ ਜੀ ਸਾਰੇ ਮਾਸ਼ਾਅੱਲਾ ਟ੍ਰੇਨਿੰਗ ਵੀ ਕਰੰਦਾ ਹੈ ਮੁਹਬਤ ਕਰਦੇ ਨੇ ਗੇਮ ਨਾਲ ਸਾਰੇ ਵਾਹ ਜੀ ਵਾਹ ਪੂਰੇ ਟਾਈਮ ਤੇ ਟਾਈਮ ਦੇ ਬੜੀ ਬੜੀ ਮਿਹਰਬਾਨੀ ਸ ਨਾ ਦਿਓ ਭਾਈ ਇਹਨੂੰ ਸ਼ਾਂਤ ਦਿਓ ਲੋ ਜੀ ਅੱਗੇ ਥੋੜਾ ਆਇਆ ਜਰਾ ਕੈਮਰਾਮੈਨ ਮੇਰਾ ਲੋ ਜੀ ਮੈਂ ਤੁਹਾਨੂੰ ਦੱਸਾਂ ਜੀ ਇਹ ਸਾਡੇ ਪਾਕਿਸਤਾਨ ਦੀ ਸ਼ਾਨ ਤੇ ਸਾਡੇ ਬਨੇਹਾੜੇ ਦੀ ਸ਼ਾਨ ਸਾਡੇ ਲਲੋ ਦਾ ਲਾੜਾ ਜੀ ਇਹ ਸਾਡਾ ਵੀਰ ਆ ਜੀ ਸ਼ਾਨ ਪੰਜਾਬ ਪੁਲਿਸ ਨਾਲ ਤल्लਕ ਉਹਦੇ ਮਾਸ਼ਾਅੱਲਾ ਜੀ ਮੈਂ ਖੁਦ ਇਹਦੇ ਨਾਲ ਮੇਰੇ ਖਿਆਲ ਨਾਲ ਪਾਕਿਸਤਾਨ ਦਾ ਐਸਾ ਕੋਨਾ ਕੋਈ ਨਹੀਂ ਕਿ ਕਿ ਜਿੱਥੇ ਮੈਂ ਇਹਦੇ ਨਾਲ ਕਬੱਡੀ ਯਾਨੀ ਇਹ ਖੇਡੇ ਤੇ ਮੈਂ ਇਹਨਾਂ ਨੂੰ ਨਾਲ ਲੈ ਕੇ ਜਾਂਦਿਆਂ ਤੇ ਅੱਜ ਇਹਨਾਂ ਨਾਲ ਮੌਕਾ ਮਿਲਿਆ ਆ ਕਾਫੀ ਦਿਨਾਂ ਬਾਅਦ ਇਹਨਾਂ ਨੂੰ ਬੁੱਤਕੋਗਾਂ ਦੇ ਸਾਹਮਣੇ ਜੀ ਸ਼ਾਨਭਾਈ ਕੀ ਹਾਲ ਹੈ ਠੀਕ ਹੋ ਕਿੱਦਾਂ ਭਾਈ ਠੀਕ ਹੋ ਬਹੁਤ ਸ਼ੁਕਰ ਹੈ ਤੇ ਕੀ ਬਣਦੇ ਆ ਭਾਈ ਸਾਹਿਬ ਅਬਾਹਰ ਦੁਆ ਤੁਹਾਡੀ ਨਾਲ ਤਿੰਨ ਕੀਤੀ ਹੈ ਰੋਜ਼ਾ ਸੇ ਮਾਸ਼ਾਅੱਲਾ ਮਾਸ਼ਾਅੱਲਾ ਜੀ ਮਾਸ਼ਾਅੱਲਾ ਬੱਚਿਆਂ ਨੂੰ ਟ੍ਰੇਨਿੰਗ ਸਾਰਿਆਂ ਨੂੰ ਕਰਾਉਂਦਾ ਇੱਕ ਦਫਾ ਸਾਰੇ ਬੱਚਿਆਂ ਨਾਲ ਜਰਾ ਮਾਰੋ ਭਾਈ ਸਾਹਿਬ ਆਪਣੇ ਛੋਟੇ ਭਰਾ ਨੇ ਕੀ ਕਰਾਉਣੀ ਹੈ ਇਹਨਾਂ ਦੇ ਨਾਲ ਰਲ ਕੇ ਸਭ ਹੋ ਜਾਏਗਾ ਨਹੀਂ ਮੈਂ ਵੀ ਤੁਸੀਂ ਉਸਤਾਦ ਬੰਦੇ ਨੇ ਨਹੀਂ ਨਹੀਂ ਸਾਡੀਆਂ ਸਾਡੇ ਛੋਟੇ ਭਰਾ ਨੇ ਭਰਾਵਾਂ ਨਾਲ ਸਾਰਿਆਂ ਨਾਲ ਕਰ ਲਈ ਜੀ ਭਜੀ ਇਹ ਸਾਡਾ ਸ਼ਾਨ ਵੀਰ ਆ ਤੇ ਇਹ ਐ ਦੇਖੋ ਜੀ ਇਹ ਸਾਡੇ ਭਾਈ ਸਾਹਿਬ ਮਾਸ਼ਾਅੱਲਾ ਸਾਰੇ ਜਿਹੜੇ ਪਲੇਅਰ ਨੇ ਨਾ ਮਾਸ਼ਾਅੱਲਾ ਕੋਈ ਕਾਲਜਾ ਜੋ ਵੈਸ ਭਾਈ ਨੇ ਆਪਣੇ ਵਾਅਦੇ ਦੇ ਪਲੇਅਰ ਨੇ ਮਾਸ਼ਾਅੱਲਾ ਉਹ ਨੈਸ਼ਨਲ ਜੀ ਗੋਲਡ ਹੋਏ ਨੇ ਮਾਸ਼ਾਅੱਲਾ ਉਹਨਾਂ ਦੀ ਟੀਮ ਬਹੁਤ ਤਗੜੀ ਹੈ 10 12 ਸਾਲ ਤੋਂ ਲਗਾ ਜੇ ਤਰੀਅ ਰਸ ਦੀ ਟੀਮ ਇਹ ਮੈਂ ਪੂਰੇ ਆਦਰਾ ਮੇਰੀ ਕੋਲ ਐ ਵੇਖੋ ਜੀ ਇਹ ਇਹਨਾਂ ਦਾ ਖਾਨਦਾਨ ਜਿਹੜਾ ਨਾ ਤੁਹਾਨੂੰ ਪਤਾ ਹੈ ਕਿ ਮਾਸ਼ਾਅੱਲਾ ਹਾਂਜੀ ਮਾਸ਼ਾਅੱੱਲਾ ਇਹ ਇਹ ਪਲਵਾਨਾਂ ਦਾ ਸਾਰਾ ਖਾਨਦਾਨ ਜੀ ਤਾਰਿਕ ਪਲਵਾਨ ਸੀ ਸਾਡੇ ਪੂਰੇ ਪਾਕਿਸਤਾਨ ਦੇ ਵਿੱਚ ਉਹਨਾਂ ਦਾ ਨਾਮ ਸੀ ਅੱਲਾ ਉਹਨਾਂ ਦਾ ਜਨਤਾ ਹੀ ਘਰ ਕਰੇ ਉਤੋਂ ਵੱਡਾ ਪਲੇਅਰ ਮੇਰੇ ਖਿਆਲ ਨਾਲ ਇਸ ਇਲਾਕੇ ਦੇ ਵਿੱਚ ਨਹੀਂ ਹੋਇਆ ਤੇ ਉਹਨਾਂ ਦੇ ਖਾਨਦਾਨ ਦੇ ਵਿੱਚ ਉਹਨੇ ਤੇ ਮਾਸ਼ਾਅੱਲਾ ਆਸਿਫ ਨੂੰ ਵੀ ਤੁਸੀਂ ਜਾਣਦੇ ਹੋ ਆਸਿਫ ਲੋਹੇ ਨੂੰ ਉਹਨੇ ਵੀ ਮਾਸ਼ਾਅੱਲਾ ਨਾਂ ਕੱਢਿਆ ਜੀ ਤੇ ਅਗੋਂ ਇਨਸ਼ਾਅੱਲਾ ਅੱਲਾਹ ਪਾਕ ਨੇ ਚਾਇਆ ਤੇ ਅੱਲਾਹ ਪਾਕ ਜ਼ਿੰਦਗੀ ਤੰਦਰੁਸਤ ਰੱਖੇ ਇਹਨਾਂ ਬੱਚਿਆਂ ਦੀ ਇਹ ਵੀ ਸਾਡੇ ਪਾਕਿਸਤਾਨ ਦਾ ਸਾਡੇ ਮਣਿਆਲੇ ਦਾ ਸਰਮਾਇਆ ਜੀ ਇਹ ਹਾਜੀ ਸਾਹਿਬ ਇਹ ਸਾਰੇ ਹਾਏ ਸਾਦ ਨਈਮ ਦੇ ਸਾਰੇ ਬੱਚੇ ਨੇ ਮਾਸ਼ਾਅੱਲਾ ਉਹਨਾਂ ਦਾ ਮਾਸ਼ਾਅੱਲਾ ਉਹਨਾਂ ਦਾ ਬੂਟਾ ਲਾਇਆ ਹਾਂਜੀ ਉਹਨਾਂ ਦਾ ਬੂਟਾ ਉਹਨਾਂ ਦਾ ਬੂਟਾ ਲਓ ਜੀ ਉਹ ਵੀ ਸਾਡੇ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਨੇ ਸਾਡੇ ਨਿਸ਼ਾਨ ਨੇ ਇਨਸ਼ਾਅੱਲਾ ਸਾਡੇ ਸਾਡੇ ਮਣਿਆਲੇ ਦੀ ਸਾਡੇ ਪਾਕਿਸਤਾਨ ਦੀ ਥੋੜਾ ਸ਼ਾਰਟ ਖੜੇ ਕੋ ਕਿਨੇ ਮੈਂ ਤੁਹਾਡੀ ਟ੍ਰੇਨਿੰਗ ਵੀ ਉਗਾਵਾਗਾ YouTube ਦੇ ਨਾਲ ਜਿੰਨੇ ਵੀ ਮੇਰੇ ਵੀਰ ਜੁੜੇ ਹੋਏ ਆ ਤੇ ਮੈਂ ਸਾਰੇ ਭਰਾਵਾਂ ਕੇ ਦੁਆ ਕਰਾਂਗਾ ਕਿ ਇਹਨਾਂ ਵਾਸਤੇ ਵੀ ਦੁਆ ਕਰੋ ਸਾਰਿਆਂ ਵਾਸਤੇ ਅੱਲਾ ਪਾਕ ਇਹਨਾਂ ਨੂੰ ਖੈਰ ਖਰੀਤ ਨਾਲ ਤੰਦਰੁਸਤੀ ਦੇਵੇ ਕਿ ਖੈਰ ਖਰੀਤ ਨਾਲ ਇਹਨਾਂ ਨੂੰ ਮੰਜ਼ਿਲ ਮਕਸੂਦ ਤੱਕ ਇਹਨਾਂ ਨੂੰ ਕਾਮਯਾਬ ਕਰਾਵੇ ਆਮੀਨ ਆਮੀਨ ਲੋ ਜੀ ਮੇਰਾ ਵਾਜ਼ਾ ਰਵੇ ਪੰਜਾਬ ਤੇ ਹਾਈ ਸਾਹਿਬ ਦਾ ਵੀ ਬੜਾ ਸ਼ੁਕਰੀਆ ਹਾਈ ਸਾਹਿਬ ਜਿਹੜਾ ਨਾ ਬੱਚਿਆਂ ਨੂੰ ਮਹੌਂਦੇ ਨੇ ਰੌਣਕ ਮੇਲਾ ਮਾਸ਼ਾ ਅੱਲਾ ਆਪਣੀ ਜਿਹੜੀ ਆ ਪੰਜਾਬ ਦੀ ਰੀਤ ਹੈ ਨਾ ਉਹਨੂੰ ਹਾਈ ਸਾਹਿਬ ਹੌਂਦੇ ਨੇ ਸਹੀ ਪੰਜਾਬੀ ਕਲਚਰ ਹੌਂਦੇ ਬੜੀ ਮਿਹਰਬਾਨੀ ਜੀ ਪਾਕਿਸਤਾਨ ਤੇ ਜ਼ਿੰਦਾਬਾਦ ਮਿਹਰਬਾਨੀ ਹਾਈ ਸਾਹਿਬ ਦਾ